ਸੌਂਫ ਦੀ ਕਟਾਈ ਕਰ ਰਹੇ ਸੀ ਆਪਾਂ ਜੀ। ਆਹ ਸਾਰੀ ਇਹ ਕਟਾਈ ਕਰੀ ਹੋਈ ਹੈ ਜਿਹੜੇ ਫੁੱਲ ਸੀ ਇਹਨਾਂ ਦੇ, ਆਹ ਕੈਂਚੀ ਨਾਲ, ਤੇ ਕੁਛ ਆਹ ਬੂਝੇ ਰਹਿੰਦੇ ਸੀਗੇ, ਆਹ ਜ਼ਿਆਦਾ ਸੁੱਕ ਗਏ। ਆਹ ਜਦੋਂ ਸੁੱਕ ਜਾਂਦੇ ਨੇ ਨਾ, ਰੰਗ ਚੇਂਜ ਹੋ ਜਾਂਦਾ, ਬਦਲ ਜਾਂਦਾ। ਆਹ ਰੰਗ ਕਿਵੇਂ ਬਣ ਗਿਆ, ਆਹ ਰੰਗ ਹਰਾ ਹੈਗਾ, ਆਹ ਸਾਰੇ ਕਲਰ ਇਹਦੇ ਹਰੇ ਹੈਗੇ ਤੇ ਇਹਦਾ ਰੰਗ ਹੋ ਗਿਆ ਚੇਂਜ ਹੋ ਗਿਆ। ਇਹ ਤਾਂ ਮਰਜ਼ੀ ਹੁੰਦੀ ਆਪਣੀ, ਭਾਵੇਂ ਤਾਂ ਸੁੱਕੇ ਦੀ ਕਟਾਈ ਕਰ ਲਓ, ਕਿ ਸੁੱਕਾ ਐਂ ਕਟਾਈ ਆ ਵੀ ਝੜ ਜਾਂਦਾ ਇਹ, ਤੇ ਆਪਾਂ ਹਰੇ ਦੀ ਕਟਾਈ ਕਰ ਦਿੰਦੇ ਹੁੰਦੇ ਆ ਸਾਰੇ ਦੀ। ਕੈਂਚੀ ਨਾਲ ਆਹ ਸਾਰੇ ਬੂਝਿਆਂ ਤੋਂ ਕਟਾਈ ਕਰਤੀ ਤੇ ਇੱਧਰੋਂ ਵੀ ਆਪਾਂ ਕਟਾਈ ਕਰਤੀ। ਹੁਣ ਇਹਨੂੰ ਛਾਵੇਂ ਸੁਕਾ ਲਾਂਗੇ, ਸੁਕਾ ਕੇ ਫਿਰ ਆਪਾਂ ਇਹਨੂੰ ਦਾਣੇ ਦੇ ਕੱਲੇ ਕੱਲੇ ਗੁੱਛੇ ਤੋਂ ਭੋਰ ਲਾਂਗੇ। ਤੇ ਸਾਰੇ ਜਿੰਨੇ ਸੀਗੇ ਕਟਾਈ ਇੱਧਰੋਂ ਕਰਤੀ ਮੈਂ, ਨਹੀਂ ਤਾਂ ਆਪਾਂ ਨੂੰ ਹੁਣ ਬੱਲਾਂ ਚੜ੍ਹ ਜਾਣੀਆਂ ਕਰੇਲਿਆਂ ਦੀਆਂ। ਇਹਨਾਂ ਦੀ ਕਟਾਈ ਕੀਤੀ ਹੋਈ, ਘੋਨੇ ਹੋਏ ਪਏ ਸਾਰੇ, ਉੱਧਰ ਵੀ ਹੋਏ ਪਏ ਨੇ। ਇਹਦੀ ਬਿਜਾਈ ਜਿਹੜੀ ਅਕਤੂਬਰ ਮਹੀਨੇ 'ਚ ਹੁੰਦੀ ਹੈ। ਇੱਕ ਵਾਰੀ ਬਿਜਾਈ ਕਰ ਦਿਓ ਤੁਸੀਂ, ਦੁਬਾਰੇ ਤੁਹਾਨੂੰ ਬੀਜਣ ਦੀ ਲੋੜ ਨਹੀਂ ਪੈਂਦੀ, ਉਹ ਦੂਸਰੀ ਵਾਰ ਤਾਂ ਆਪਣੇ ਆਪ ਹੀ ਉੱਗ ਆਉਂਦੀ ਹੈ ਇਹ। ਇਹ ਸਾਰੀ ਆਪਾਂ ਇੱਕ ਵਾਰੀ ਬੀਜੀ ਸੀਗੀ, ਜਦੋਂ ਬੀਜਤੀ ਨਾ ਇੱਕ ਵਾਰ ਤੇ ਦੁਬਾਰੇ ਆਪੇ ਉੱਗ ਰਹੀ ਸਾਰੀ ਇਹ। ਆਹ ਤੀਜੀ ਚੌਥੀ ਵਾਰੀ ਕਟਾਈ ਕਰਤੀ ਇਹਨਾਂ ਦੀ। ਜਿਹਦੇ ਕੋਲ ਜਗ੍ਹਾ ਨਹੀਂ ਹੁੰਦੀ, ਕੋਈ ਸਬਜ਼ੀ ਬੀਜਣੀ ਹੁੰਦੀ ਹੋਰ ਕੋਈ ਖੇਤਾਂ ਦੇ ਵਿੱਚ, ਉਹਨੂੰ ਕਟਾਈ ਕਰਨੀ ਪੈਂਦੀ ਹੈ, ਤੇ ਨਹੀਂ ਕਟਾਈ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਤੇ ਸਾਰੀ ਆਪੇ ਆਪ ਉੱਗ ਆਉਂਦੀ ਹੈ ਇਹ। ਅਕਤੂਬਰ ਦੀ ਬਿਜਾਈ ਕਰੀ ਹੋਈ ਕਟਾਈ ਕਰ ਲਓ, ਤੇ ਜੇ ਤੁਹਾਡੇ ਕੋਲੇ ਵੀ ਜਗ੍ਹਾ ਹੈ ਨਹੀਂ ਗੀ ਵੀ ਹੋਰ ਸਬਜ਼ੀ ਬੀਜਣੀ ਹੈ, ਫਿਰ ਇਹਨੂੰ ਜੜ੍ਹਾਂ 'ਚੋਂ ਵੱਢ ਲਓ। ਤੇ ਆਪਣੇ ਕੋਲ ਤਾਂ ਜਗ੍ਹਾ ਸੀਗੀ ਸਾਰੀ ਖੁੱਲ੍ਹੀ, ਇੱਧਰ ਫੁੱਲਾਂ ਦੀ ਵਾੜੀ ਸੀ, ਫੁੱਲਾਂ ਦੀ ਵਾੜੀ 'ਚ ਉੱਗ ਰਹੇ ਸੀ ਬੂਝੇ, ਉਹ ਗਾਂਹ ਅਮਰੂਦਾਂ ਦੇ ਬੂਝਿਆਂ ਕੋਲੇ, ਤੇ ਤਾਂ ਕਰਕੇ ਆਪਾਂ ਹੁਣ ਉਸ ਹਿਸਾਬ ਨਾਲ ਕਟਾਈ ਕਰ ਲੈਂਦੇ। ਜੇ ਇਹਨੂੰ ਸਿੱਧੀ ਵਢਾਈ ਕਰਾਂਗੇ, ਥੱਲਿਓਂ ਵੱਢਾਂਗੇ, ਤਾਂ ਜਿਹੜੀਆਂ ਚੀਜ਼ਾਂ ਨਾ ਆਹ ਫੁੱਲ ਇਹਨਾਂ 'ਤੇ ਹਜੇ ਬਣੇ ਨਹੀਂ ਹੈਗੇ, ਫੁੱਲ ਹੀ ਆ ਇਕੱਲੇ ਇਹ, ਇਹਨਾਂ 'ਤੇ ਨਹੀਂ ਬਣੇ, ਤੇ ਫਿਰ ਅੱਧੀ ਸੌਂਫ ਰਹਿ ਜਾਂਦੀ ਹੈ, ਅੱਧੀ ਬਣਦੀ ਹੈ। ਤਾਂ ਕਰਕੇ ਆਪਾਂ ਫਿਰ ਇਹਨੂੰ ਕਟਾਈ ਇਹਦੀ ਕੈਂਚੀ ਨਾਲ ਹੀ ਕਰ ਲੈਂਦੇ ਹਾਂ। ਤੇ ਬਾਕੀ ਸਾਰੀ ਸੁੱਕ ਗਈ, ਉਹ ਛਾਵੇਂ ਸੁਕਾ ਲਈ। ਆਹ ਹੁਣ ਆਪਾਂ ਦੁਬਾਰੇ ਸੁਕਾ ਲਾਂਗੇ। ਇਹ ਹਰੇ ਪੰਚ ਹੈ ਵਿੱਚ, ਤੇ ਆਪਾਂ ਨੂੰ ਆਪਦੀ ਚੀਜ਼ ਹੀ ਪੈਦਾ ਕਰਨ ਦਾ ਫਾਇਦਾ। ਇਹ ਦੇਸੀ ਦਵਾਈਆਂ ਹੀ ਆ ਇੱਕ ਤਰ੍ਹਾਂ ਦੀਆਂ ਇਹ।